ਸਰਦਾਰ ਗੁਰਮੀਤ ਸਿੰਘ ਜੀ ਖੁਰਾਣਾ, ਐਸਐਸਪੀ ਸਾਹਿਬ ਰੂਪਨਗਰ, ਉਹਨਾਂ ਦੇ ਨਾਲ ਸਰਦਾਰ ਰਾਜਪਾਲ ਸਿੰਘ ਜੀ, ਅਰਜਨਾ ਅਵਾਰਡੀ ਐਸਪੀ ਹੈੱਡਕੁਆਟਰ, ਸਰਦਾਰ ਮਨਜੀਤ ਸਿੰਘ ਜੀ ਔਰ ਡੀਐਸਪੀ ਸਾਹਿਬ ਸ੍ਰੀ ਚਮਕੌਰ ਸਾਹਿਬ, ਰੋਹਿਤ ਸ਼ਰਮਾ ਜੀ, ਐਸਐਚਓ ਸ੍ਰੀ ਚਮਕੌਰ ਸਾਹਿਬ ਇੱਥੇ ਪਹੁੰਚਣ ਤੇ ਸਰਦਾਰ ਗੁਰਮੀਤ ਸਿੰਘ ਜੀ ਖੁਰਾਣਾ, ਐਸਐਸਪੀ ਸਾਹਿਬ ਰੂਪਨਗਰ, ਉਹਨਾਂ ਦਾ ਜੀ ਆਇਆਂ ਨੂੰ welcome ਆਖਿਆ ਜਾ ਰਿਹਾ ਹੈ। ਸਾਰੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ।
ਐਸਐਸਪੀ ਗੁਲਨੀਤ ਸਿੰਘ ਖੁਰਾਨਾ,
ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ ਪੰਜਾਬ ਪੁਲਿਸ ਰੂਪਨਗਰ ਵੱਲੋਂ ਆਓ ਮਿਲ ਕੇ ਅਭਿਆਨ ਚਲਾਈਏ, ਨਸ਼ਾ ਮੁਕਤ ਪੰਜਾਬ ਬਣਾਈਏ। ਕੱਲ ਜਿੱਥੇ ਦੋ ਮੈਚ ਖੇਡੇ ਗਏ ਲੜਕਿਆਂ ਦੇ, ਅੱਜ ਦੂਸਰੇ ਦਿਨ ਦੇ ਵਿੱਚ ਤਿੰਨ ਜਿਹੜੇ ਮੈਚ ਖੇਡੇ ਜਾਣਗੇ। ਛੇ ਟੀਮਾਂ ਜਿਹੜੀਆਂ ਪ੍ਰੋਪਰ ਕਿੱਟਾਂ ਦੇ ਵਿੱਚ ਨੇ।
ਹੌਲੀ ਹੌਲੀ ਜੀ।
ਤਾੜੀਆਂ ਮਾਰ ਦਿਓ ਜ਼ੋਰਦਾਰ ਕੋਈ, ਸਾਰੀਆਂ ਟੀਮਾਂ ਦੇ ਨਾਂ ਤੇ ਤਾੜੀਆਂ ਮਾਰ ਦਿਓ ਜ਼ੋਰਦਾਰ। ਛੇ ਟੀਮਾਂ, ਇਸ ਦੇ ਵਿੱਚ ਦੋ ਲੜਕੀਆਂ ਦੀਆਂ ਟੀਮਾਂ।
ਸਿੰਘ ਖੁਰਾਨਾ ਇਹਨਾਂ ਵੱਲੋਂ।
ਸ੍ਰੀ ਚਮਕੌਰ ਸਾਹਿਬ, ਸ੍ਰੀ ਫਤਿਹਗੜ੍ਹ ਸਾਹਿਬ ਤੇ ਚਾਰ ਟੀਮਾਂ ਜਿਹੜੀਆਂ ਲੜਕੀਆਂ ਦੀਆਂ, ਕੋਚਿੰਗ ਸੈਂਟਰ ਆਸਪਰ, ਘਨੌਲੀ, ਸ੍ਰੀ ਅਨੰਦਪੁਰ ਸਾਹਿਬ, ਸ੍ਰੀ ਚਮਕੌਰ ਸਾਹਿਬ। ਛੇ ਟੀਮਾਂ ਜਿਹੜੀਆਂ ਪ੍ਰੋਪਰ ਕਿੱਟਾਂ ਦੇ ਵਿੱਚ। ਅੱਜ ਗੁਰੂਆਂ ਪੀਰਾਂ ਫਕੀਰਾਂ ਸੂਰਮੇ ਯੋਧਿਆਂ ਦੀ ਪਾਵਨ ਪਵਿੱਤਰ ਧਰਤੀ ਸੀ ਚਮਕੌਰ ਸਾਹਿਬ। ਲੜਕੀਆਂ ਦੀ ਟੀਮ ਨੂੰ ਅਸ਼ੀਰਵਾਦ ਦਿੱਤਾ ਜਾ ਰਿਹਾ ਇਹਨਾਂ ਲੜਕੀਆਂ ਨੂੰ। ਸਰਦਾਰ ਗੁਰਮੀਤ ਸਿੰਘ ਜੀ ਖੁਰਾਣਾ, ਐਸਐਸਪੀ ਸਾਹਿਬ ਰੂਪਨਗਰ, ਸਰਦਾਰ ਰਾਜਪਾਲ ਸਿੰਘ ਜੀ, ਅਰਜਨਾ ਅਵਾਰਡੀ, ਐਸਐਸਪੀ ਹੈੱਡਕੁਆਟਰ ਰੂਪਨਗਰ, ਸਰਦਾਰ ਮਨਜੀਤ ਸਿੰਘ ਜੀ ਔਲਖ, ਡੀਐਸਪੀ ਸਾਹਿਬ ਸ੍ਰੀ ਚਮਕੌਰ ਸਾਹਿਬ, ਰੋਹਿਤ ਸ਼ਰਮਾ ਜੀ, ਐਸਐਚਓ ਸਾਹਿਬ ਸ੍ਰੀ ਚਮਕੌਰ ਸਾਹਿਬ, ਸਾਂਝ ਕੇਂਦਰ ਜ਼ਿਲ੍ਹਾ ਰੂਪਨਗਰ ਦੀ ਸਮੁੱਚੀ ਟੀਮ, ਇਹਨਾਂ ਟੀਮਾਂ ਨੂੰ, ਇਹਨਾਂ ਖਿਡਾਰੀਆਂ ਨੂੰ ਅਸ਼ੀਰਵਾਦ ਦਿੱਤਾ ਜਾ ਰਿਹਾ। ਇਹਨਾਂ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਕੀਤੀ ਜਾ ਰਹੀ ਹੈ, ਜਿੱਥੇ ਕੱਲ ਦੋ ਮੁੰਡਿਆਂ ਦੇ ਮੈਚ ਖੇਡੇ ਗਏ, ਕੋਚਿੰਗ ਸੈਂਟਰ ਆਸਪਰ ਵਰਸਸ ਸ਼੍ਰੀ ਚਮਕੌਰ ਸਾਹਿਬ, ਜਿਸ ਦੇ ਵਿੱਚੋਂ ਆਸਪਰ ਕੋਚਿੰਗ ਸੈਂਟਰ ਦੀ ਟੀਮ ਜੇਤੂ ਰਹੀ। ਦੂਸਰਾ ਮੈਚ ਮੁੰਡਿਆਂ ਦਾ ਜਿਹੜਾ ਖੇਡਿਆ ਗਿਆ, ਸ੍ਰੀ ਅਨੰਦਪੁਰ ਸਾਹਿਬ ਵਰਸਸ ਘਨੌਲੀ, ਉਸ ਦੇ ਵਿੱਚ ਜਿਹੜੀ ਘਨੌਲੀ ਦੀ ਟੀਮ ਜੇਤੂ ਰਹੀ ਸੀ। ਅੱਜ ਤਿੰਨ ਮੁਕਾਬਲੇ ਖੇਡੇ ਜਾਣਗੇ। ਪਹਿਲਾ ਜਿਹੜਾ ਮੁਕਾਬਲਾ ਹੋਵੇਗਾ ਤੀਸਰੇ ਸਥਾਨ ਦੇ ਲਈ, ਸ੍ਰੀ ਅਨੰਦਪੁਰ ਸਾਹਿਬ ਵਰਸਸ ਸ੍ਰੀ ਚਮਕੌਰ ਸਾਹਿਬ। ਦੂਸਰਾ ਮੁਕਾਬਲਾ ਲੜਕੀਆਂ ਦਾ ਹੋਵੇਗਾ, ਸ੍ਰੀ ਫਤਿਹਗੜ੍ਹ ਸਾਹਿਬ ਵਰਸਸ ਸ੍ਰੀ ਚਮਕੌਰ ਸਾਹਿਬ। ਤੀਸਰਾ ਜਿਹੜਾ ਮੈਚ ਮੁੰਡਿਆਂ ਦਾ ਹੋਵੇਗਾ, final match, coaching centre Aspar versus Ghanauli. ਉੱਥੇ ਅਸੀਂ ਧੰਨਵਾਦ ਕਰਦੇ ਹਾਂ ਮੈਡਮ ਪ੍ਰਿਯੰਕਾ ਸੈਣੀ ਜੀ, ਜਿਹੜੇ ਦੋ ਵਾਰ ਵਿਸ਼ਵ ਕਬੱਡੀ ਕੱਪ ਦੇ ਵਿੱਚ ਭਾਰਤੀ ਲੜਕੀਆਂ ਦੀ ਟੀਮ ਦੇ ਕਪਤਾਨ ਰਹੇ, ਜਿਨ੍ਹਾਂ ਦੀ ਯੋਗ ਅਗਵਾਈ ਦੇ ਹੇਠ ਜਿਹੜੇ ਮੁਕਾਬਲੇ ਕਰਾਏ ਜਾ ਰਹੇ ਹੈ। ਸੋ ਸਾਰੀਆਂ ਟੀਮਾਂ ਦੀਆਂ ਯਾਦਗਾਰ ਤਸਵੀਰਾਂ ਜਿਹੜੀਆਂ ਸਾਰੀਆਂ ਮਾਨਯੋਗ ਸਤਿਕਾਰ ਸ਼ਖਸੀਅਤਾਂ ਦੇ ਨਾਲ ਜਿਹੜੀਆਂ ਕੈਮਰੇ ਦੇ ਵਿੱਚ ਕੈਦ ਕੀਤੀਆਂ ਜਾਣਗੀਆਂ। ਸੋ ਸਾਰੀਆਂ ਟੀਮਾਂ ਦੇ ਖਿਡਾਰੀ ਜਿਹੜੇ
ਗੱਲ ਵੀ ਕਰਨੀ ਫਿਰ ਬਾਅਦ 'ਚ।
ਦੋ ਦੋ ਟੀਮਾਂ ਦੇ ਖਿਡਾਰੀ ਬੈਠ ਜਾਣ। ਇੱਕ ਵਾਰੀ ਫਿਰ ਅਸੀਂ ਮਾਨਯੋਗ ਸਰਦਾਰ ਗੁਰਮੀਤ ਸਿੰਘ ਜੀ ਖੁਰਾਣਾ, ਐਸਐਸਪੀ ਸਾਹਿਬ ਰੂਪਨਗਰ, ਜਿਨ੍ਹਾਂ ਦੀ ਯੋਗ ਅਗਵਾਈ ਹੈ, ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ, ਪੰਜਾਬ ਪੁਲਿਸ ਰੂਪਨਗਰ, ਜਿਨ੍ਹਾਂ ਵੱਲੋਂ ਪੰਜਾਬੀਓ ਜਾਗੋ, ਨਸ਼ੇ ਤਿਆਗੋ, ਖੇਡੇਗਾ ਪੰਜਾਬ, ਜਿੱਤੇਗਾ ਪੰਜਾਬ, ਨਸ਼ਿਆਂ ਨੂੰ ਨਾ, ਜ਼ਿੰਦਗੀ ਨੂੰ ਹਾਂ ਮੁਹਿੰਮ ਦੇ ਤਹਿਤ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਇਹ ਸ਼ਾਨਦਾਰ ਜਿਹੜਾ ਵੱਡਾ ਉਪਰਾਲਾ ਨੌਜਵਾਨ ਪੀੜ੍ਹੀ ਨੂੰ ਜਿਹੜਾ ਦਿੱਤਾ ਜਾ ਰਿਹਾ ਹੈ, ਬਹੁਤ ਵੱਡਾ ਉਪਰਾਲਾ। ਸੋ ਟੀਮਾਂ ਦੇ ਨਾਲ ਯਾਦਗਾਰੀ ਪਲ, ਯਾਦਗਾਰੀ ਤਸਵੀਰਾਂ ਅੱਜ ਇਸ ਕਬੱਡੀ ਟੂਰਨਾਮੈਂਟ ਦੇ ਦੌਰਾਨ ਖੇਡ ਸਟੇਡੀਅਮ ਸ੍ਰੀ ਚਮਕੌਰ ਸਾਹਿਬ, ਜ਼ਿਲ੍ਹਾ ਰੂਪਨਗਰ, ਮਾਨਯੋਗ ਸਰਦਾਰ ਗੁਰਮੀਤ ਸਿੰਘ ਜੀ ਖੁਰਾਣਾ, ਐਸਐਸਪੀ ਸਾਹਿਬ ਰੂਪਨਗਰ, ਸਰਦਾਰ ਰਾਜਪਾਲ ਸਿੰਘ ਜੀ ਅਰਜਨਾ ਅਵਾਰਡੀ, ਐਸਪੀ ਹੈੱਡਕੁਆਟਰ ਰੂਪਨਗਰ, ਸਰਦਾਰ ਮਨਜੀਤ ਸਿੰਘ ਜੀ ਅਫਸਰ ਡੀਐਸਪੀ।
ਸਰ, ਅੱਜ ਜਿਹੜਾ ਪੰਜਾਬ ਪੰਜਾਬ ਪੁਲਿਸ ਵੱਲੋਂ ਇਹ ਗੇਮਾਂ ਦੀ ਸ਼ੁਰੂਆਤ ਕੱਲ੍ਹ ਤੋਂ ਹੋਈ ਹੈ, ਅੱਜ ਤੁਸੀਂ ਦੁਬਾਰਾ ਮੈਚ ਸ਼ੁਰੂ ਕਰਾ ਰਹੇ ਕੱਲ੍ਹ ਤੋਂ ਹੋਣ ਤੋਂ ਬਾਅਦ, ਕੀ ਉਪ- ਉਦੇਸ਼ ਹੈ ਜੀ ਇਹਨਾਂ ਬਾਰੇ ਤੇ ਪੰਜਾਬ ਪੁਲਿਸ ਦਾ ਕੀ ਇਹਦੇ ਨਾਲ ਫਾਇਦਾ ਹੋਵੇਗਾ?
ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈਗੀ ਹੈ, ਉਹਦੇ ਵਿੱਚ ਰੂਪਨਗਰ ਪੁਲਿਸ ਜਿਹੜੀ ਹੈਗੀ ਹੈ, ਉਹ ਪੰਜਾਬ ਅਗੇਂਸਟ ਡਰੱਗਸ ਬੈਨਰ ਦੇ ਹੇਠ ਲਗਾਤਾਰ ਜਿਹੜੀ ਹੈ ਅਵੇਅਰਨੈਸ ਡਰਾਈਵ ਚਲਾ ਰਹੀ ਹੈਗੀ ਹੈ। ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਜਿਹੜੇ ਆਪਣੇ ਯੁਵਾ ਹੈਗੇ ਨੇ, ਮੁੰਡੇ ਹੈਗੇ ਨੇ, ਸਪੋਰਟਸ ਦੀ ਤਰਫ ਉਹਨਾਂ ਨੂੰ ਆਕਰਸ਼ਿਤ ਕਰਨ ਵਾਸਤੇ ਆਪਾਂ ਲਗਾਤਾਰ ਜਿਹੜਾ ਹੈਗਾ ਅਵੇਅਰਨੈਸ ਕੈਂਪਸ ਕਰ ਰਹੇ ਹੈਗੇ ਆ, ਜਿੱਥੇ ਆਪਾਂ ਸਕੂਲ ਕਾਲਜਸ ਵਿੱਚ ਜਾ ਕਰਕੇ ਵੀ ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ। ਉੱਥੇ ਇੱਥੇ ਮੈਚਸ ਕਰਾ ਕਰਕੇ ਪਹਿਲਾਂ ਵੀ ਆਪਾਂ hockey match, cricket match, volleyball matches ਕਰਾਏ ਨੇ। ਇਸ ਵਾਰ ਜਿਹੜਾ ਹੈਗਾ ਆਪਾਂ ਚਮਕੌਰ ਸਾਹਿਬ ਹਲਕੇ ਵਿੱਚ ਅ, ਕਬੱਡੀ ਦੇ ਮੈਚਸ ਕਰਾਏ ਹੈਗੇ ਨੇ ਕੁੜੀਆਂ ਤੇ ਮੁੰਡਿਆਂ ਦੇ, ਔਰ ਕਾਫੀ ਚੰਗੇ ਕੱਲ ਮੈਚਸ ਹੋਏ ਨੇ। ਅੱਜ ਇਹਨਾਂ ਦੇ ਫਾਈਨਲਸ ਹੈਗੇ ਨੇ ਔਰ ਸਾਰੇ ਇਹਨੂੰ ਦੇਖ ਕਰਕੇ ਲੁਤਫ ਵੀ ਉਠਾਈਏ ਤੇ ਨਾਲ ਜਿਹੜਾ ਸਾਡਾ ਮੈਸੇਜ ਹੈਗਾ ਹੈ ਕਿ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਸਭ ਤੋਂ ਚੰਗੀ ਚੀਜ਼ ਜਿਹੜੀ ਹੈਗੀ ਉਹ ਖੇਡ ਹੈ। ਅਗਰ ਬੰਦਾ ਆਪਣੀ ਲਾਈਫ ਵਿੱਚ ਘੰਟਾ ਇੱਕ ਡੇਲੀ ਦਾ ਜਿਹੜਾ ਹੈਗਾ ਉਹ ਖੇਡਾਂ ਵਿੱਚ ਮੈਦਾਨ ਵਿੱਚ ਲਾਉਂਦਾ ਹੈ, ਤਾਂ ਉਹਨੂੰ ਕਿਸੇ ਤਰੀਕੇ ਦੇ ਨਸ਼ੇ ਦੀ ਲੋੜ ਨਹੀਂ ਹੈਗੀ ਹੈ, ਨਾ ਉਹਨੂੰ ਕਦੇ ਤਲਬ ਲੱਗੂਗੀ। ਤੇ ਇਹ ਬੱਚੇ ਕਾਫੀ ਚੰਗਾ ਮੈਸੇਜ ਸਾਰਿਆਂ ਨੂੰ ਦੇ ਰਹੇ ਹੈਗੇ ਨੇ। ਇਸ ਮੈਸੇਜ ਨੂੰ ਆਪਾਂ ਐਕਸੈਪਟ ਕਰੀਏ ਤੇ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।
ਸਰ, ਜਿਹੜੇ ਪੰਜਾਬ ਪੁਲਿਸ ਦੇ ਵਿੱਚ ਕੱਲ੍ਹ ਜੇ ਭਰਤੀਆਂ ਖੁੱਲ੍ਹਦੀਆਂ, ਉਹਦੇ ਵਿੱਚ ਇਹਨਾਂ ਬੱਚਿਆਂ ਨੂੰ ਜਿਹੜੇ ਕੋਈ ਤੁਹਾਡੇ ਵੱਲੋਂ ਕੋਈ ਸਰਟੀਫਿਕੇਟ ਵਗੈਰਾ ਦਿੱਤੇ ਜਾਣਗੇ, ਉਹ ਉਹਦੇ ਵਿੱਚ ਕੋਈ ਕੰਮ ਕਰਨਗੇ ਜੀ?
ਦੇਖੋ ਜੀ, ਸਰਟੀਫਿਕੇਟ ਹਮੇਸ਼ਾ ਜਿਹੜਾ ਹੈਗਾ ਬੰਦੇ ਨੂੰ ਮੋਟੀਵੇਟ ਕਰਦੇ ਹੈਗੇ ਨੇ। ਹੁਣ ਐਗਜ਼ੈਕਟਲੀ ਇਹਦਾ ਕੁਝ ਪਰਸੈਂਟੇਜ ਬਣਦਾ ਹੈ ਜਾਂ ਨਹੀਂ ਬਣਦਾ ਹੈ, that is a policy matter, but ਜਿਹੜੇ ਬੱਚੇ ਗਰਾਊਂਡ ਵਿੱਚ ਚੰਗਾ ਕਰਦੇ ਹੈਗੇ ਨੇ, ਪੜ੍ਹਾਈ ਵਿੱਚ ਚੰਗਾ ਕਰਦੇ, ਉਹਨਾਂ ਵਾਸਤੇ ਹਮੇਸ਼ਾ ਜ਼ਿੰਦਗੀ 'ਚ ਆਪਸ਼ਨ ਖੁੱਲੇ ਹੁੰਦੇ ਹੈਗੇ ਨੇ। ਅਸੀਂ ਵੀ ਜਦੋਂ ਛੋਟੇ ਹੁੰਦੇ ਸੀਗੇ ਗਰਾਊਂਡ ਵਿੱਚ ਜਾਂਦੇ ਸੀਗੇ ਤੇ ਅੱਜ ਸਾਨੂੰ ਉਸ ਚੀਜ਼ ਦਾ ਮਾਣ ਹੈਗਾ ਕਿ ਆਪਾਂ ਫਿਟ ਹੈਗੇ ਆ ਔਰ ਇੰਨੀ ਪੜ੍ਹਾਈ ਕਰਕੇ ਆਪਾਂ ਇੱਥੇ ਪਹੁੰਚੇ ਹੈਗੇ ਆ, ਤੇ ਇਹ ਬੱਚੇ ਵੀ ਅੱਗੇ ਬਹੁਤ ਵ- ਵਧੀਆ ਵਧੀਆ ਕੰਮ ਕਰਨਗੇ ਔਰ ਵੱਡੇ ਮੁਕਾਮ ਹਾਸਿਲ ਕਰਨਗੇ।
ਸੋ ਬਹੁਤ ਬਹੁਤ ਧੰਨਵਾਦ ਮਾਨਯੋਗ ਸਰਦਾਰ ਗੁਰਮੀਤ ਸਿੰਘ ਜੀ ਐਸਐਸਪੀ ਰੂਪਨਗਰ।
ਇਹ ਸਨ ਨਾਇਕ ਐਸਐਸਪੀ ਰੂਪਨਗਰ ਗੁਰਨੀਤ ਸਿੰਘ ਖੁਰਾਣਾ ਵੱਲੋਂ, ਜਿਨ੍ਹਾਂ ਵੱਲੋਂ ਅੱਜ ਸ਼ੁਰੂਆਤ ਕਰਾਈ ਗਈ ਹੈ। ਤੇ ਨਾਲ ਹੀ ਦੇਖ ਸਕਦੇ ਹੋ ਐਸਐਸਪੀ ਰੂਪਨਗਰ ਗੁਰਨੀਤ ਸਿੰਘ ਖੁਰਾਣਾ, ਜਿਨ੍ਹਾਂ ਵੱਲੋਂ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਨੇ।
ਪਹਿਲੇ ਮੁਕਾਬਲੇ ਦੇ ਵਿੱਚ ਸ੍ਰੀ ਚਮਕੌਰ ਸਾਹਿਬ ਵਰਸਸ ਸ੍ਰੀ ਅਨੰਦਪੁਰ ਸਾਹਿਬ, ਉੱਥੇ ਪ੍ਰੈਸ ਵਾਲੇ, ਮੀਡੀਆ ਵਾਲੇ ਵੀਰਾਂ ਦਾ, ਜਿਹਨਾਂ ਨੇ ਕੱਲ੍ਹ ਰੋਜ਼ ਵੀ ਵੱਡੀਆਂ ਸੇਵਾਵਾਂ ਨਿਭਾਈਆਂ, ਅੱਜ ਵੀ ਵੱਡੀਆਂ ਸੇਵਾਵਾਂ।
ਤੇ
ਇਕਬਾਲ ਸਿੰਘ ਜੀ ਬਾਲੀ ਸਪੋਕਸਮੈਨ, ਜਿਨ੍ਹਾਂ ਵੱਲੋਂ ਅੱਜ Daily news Shri Chamkaur Sahib YouTube channel ਦੇ ਉੱਤੇ ਇਹਨਾਂ ਮੈਚਾਂ ਦਾ ਲਾਈਵ ਪ੍ਰਸਾਰਿਤ ਕੀਤਾ ਜਾ ਰਿਹਾ ਹੈ। ਅਮਰਜੀਤ ਸਿੰਘ ਜੀ ਕਲਸੀ, ਪਹਿਰੇਦਾਰ ਅਖਬਾਰ ਤੋਂ ਅਵਤਾਰ ਸਿੰਘ ਜੀ ਟਾਈਮ ਟੀਵੀ, ਚੜ੍ਹਦੀ ਕਲਾ ਦਾ ਪ੍ਰੈਸ ਦਾ, ਮੀਡੀਆ ਦਾ ਬਹੁਤ ਵੱਡਾ ਜਿਹੜਾ ਰੋਲ ਹੈ ਖੇਡਾਂ ਨੂੰ ਪ੍ਰਮੋਟ ਕਰਨ ਦੇ ਲਈ। ਸ੍ਰੀ ਚਮਕੌਰ ਸਾਹਿਬ ਵਰਸਸ ਸ੍ਰੀ ਅਨੰਦਪੁਰ ਸਾਹਿਬ, ਦੋਨੋਂ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਆ ਜਾਣ। ਤੀਸਰੇ ਸਥਾਨ ਦੇ ਲਈ ਜਿਹੜਾ ਮੁਕਾਬਲਾ ਖੇਡਿਆ ਜਾਣਾ ਹੈ, ਦੋਨੋਂ ਟੀਮਾਂ ਜਿਹੜੀਆਂ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣਗੀਆਂ।
ਦੇਖ ਸਕਦੇ ਹੋ ਤਸਵੀਰਾਂ,
ਸ੍ਰੀ ਚਮਕੌਰ ਸਾਹਿਬ ਵਰਸਸ ਸ੍ਰੀ ਅਨੰਦਪੁਰ ਸਾਹਿਬ। ਉਸ ਤੋਂ ਬਾਅਦ ਜਿਹੜਾ
ਦੇਖ ਸਕਦੇ ਹੋ ਬੱਚਿਆਂ ਵੱਲੋਂ ਗਰਾਊਂਡ ਗਰਾਊਂਡ ਦੇ ਵਿੱਚ ਬੱਚੇ ਪਹੁੰਚਣ ਲੱਗੇ ਨੇ।
ਲੜਕੀਆਂ ਦਾ ਮੈਚ ਖੇਡਿਆ ਜਾਣਾ ਸ੍ਰੀ ਫਤਿਹਗੜ੍ਹ ਸਾਹਿਬ ਵਰਸਸ ਸ੍ਰੀ ਚਮਕੌਰ ਸਾਹਿਬ।
ਕੱਲ ਮੈਚ ਤੁਹਾਨੂੰ ਲਾਈਵ Daily news Chamkaur Sahib ਤੋਂ ਦਿਖਾਏ ਗਏ ਸਨ। ਅੱਜ ਦੁਬਾਰਾ ਫੇਰ ਮੈਚ ਥੋੜੀ ਦੇਰ ਦੇ ਵਿੱਚ ਸ਼ੁਰੂ ਕੀਤੇ ਜਾਣਗੇ। ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਬੱਚੇ ਗਰਾਊਂਡ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ।
ਦੇਖ ਸਕਦੇ ਹੋ ਬੱਚੇ ਆਪਣੀਆਂ ਆਪਣੀਆਂ ਟੀਮਾਂ ਕੱਲ ਦੇ ਮੈਚ ਤੋਂ ਬਾਅਦ ਦੁਬਾਰਾ ਹੁਣ ਰੈਫਰੀਆਂ ਵੱਲੋਂ ਇਹਨਾਂ ਦੇ ਟਾਸ ਪਾਈ ਜਾਵੇਗੀ ਤੇ ਮੈਚ ਸ਼ੁਰੂ ਕਰਵਾਏ ਜਾਣਗੇ। ਐਸਐਸਪੀ ਰੂਪਨਗਰ ਪਹੁੰਚ ਚੁੱਕੇ ਨੇ ਮੁੱਖ ਮਹਿਮਾਨ, ਜਿਨ੍ਹਾਂ ਵੱਲੋਂ ਅੱਜ ਪੰਜਾਬ ਅਗੇਂਸਟ ਡਰੱਗ ਦੇ ਖਿਲਾਫ ਜੋ ਮੁਹਿੰਮ ਸ਼ੁਰੂ ਕੀਤੀ ਗਈ ਹੈ ਪੰਜਾਬ ਪੁਲਿਸ ਵੱਲੋਂ, ਡਰੱਗ ਨੂੰ ਲੈ ਕੇ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਜਾਗਰੂਕ ਕਰਨ ਦੇ ਲਈ, ਉਹਦੇ ਤਹਿਤ ਬੱਚੇ ਦੇ ਮੈਚ ਕਰਵਾਏ ਜਾਣਗੇ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੱਚੇ ਪਹੁੰਚ ਚੁੱਕੇ ਨੇ ਤੇ ਆਪਣੇ ਆਪਣੇ ਪਾਸੇ ਟੀਮਾਂ ਆਪਣੇ ਆਪਣੇ ਕੋਚ ਸਾਹਿਬਾਨਾਂ ਦੇ ਕੋਲ ਪਹੁੰਚੇ ਹੋਏ ਨੇ। ਐਸਐਸਪੀ ਰੂਪਨਗਰ ਜੋ ਕਿ ਸਟੇਜ ਤੇ ਬਿਰਾਜਮਾਨ ਹੋ ਚੁੱਕੇ ਨੇ, ਉਹਨਾਂ ਦੇ ਨਾਲ ਐਸਪੀ ਸਰਦਾਰ ਰਾਜਪਾਲ ਸਿੰਘ ਜੋ ਕਿ ਸਾਡੇ ਇੰਡੀਆ ਦੇ ਹਾਕੀ ਦੇ ਕੋਚ ਵੀ ਰਹੇ ਨੇ ਜੀ ਤੇ ਕੈਪਟਨ ਵੀ ਰਹੇ ਨੇ। ਇਹਨਾਂ ਵੱਲੋਂ ਖੇਡਾਂ ਦੇ ਵਿੱਚ ਬਹੁਤ ਹੀ ਮੱਲਾਂ ਮਾਰੀਆਂ ਗਈਆਂ ਨੇ ਹਾਕੀ ਦੇ ਵਿੱਚ ਤੇ ਇਹਨਾਂ ਨੇ ਹਿੰਦੁਸਤਾਨ ਦਾ ਨਾਮ ਰੌਸ਼ਨ ਕੀਤਾ ਤੇ ਪੰਜਾਬ ਪੁਲਿਸ ਦੇ ਵਿੱਚ ਤੇ ਪ੍ਰਿਯੰਕਾ ਸੈਣੀ ਮੁੱਖ ਕੋਚ, ਜਿਨ੍ਹਾਂ ਵੱਲੋਂ ਇਹ ਮੈਚ ਸ਼ੁਰੂ ਕਰਵਾਏ ਜਾਣਗੇ।
ਸ਼ਾਨਦਾਰ ਜਿਹੜੀ ਮੈਚ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਜਿੱਥੇ ਇੱਕ ਪਾਸੇ ਹਰੇ ਰੰਗ ਦੀਆਂ ਕਿੱਟਾਂ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਮੇਨ ਸਟੇਜ ਵਾਲੇ ਪਾਸੇ ਤੇ ਦੂਸਰੇ ਪਾਸੇ ਪੀਲੇ ਰੰਗ ਦੀਆਂ ਕਿੱਟਾਂ ਦੇ ਵਿੱਚ ਸ੍ਰੀ ਚਮਕੌਰ ਸਾਹਿਬ ਦੀ ਟੀਮ।
ਕਰਾਓ ਜੀ ਸ਼ੁਰੂ। ਟਾਸ ਅਨੰਦਪੁਰ ਸਾਹਿਬ ਨੇ ਜਿੱਤੀ ਹੈ ਤੇ ਦੂਜੇ ਪਾਸੇ ਉਹਨਾਂ ਦਾ ਸਾਹਮਣਾ ਕਰਨਗੇ ਚਮਕੌਰ ਸਾਹਿਬ। ਇਹ ਅਨੰਦਪੁਰ ਸਾਹਿਬ ਵਰਸਸ ਚਮਕੌਰ ਸਾਹਿਬ ਆ ਨਾ ਜੀ, ਅਨੰਦਪੁਰ ਸਾਹਿਬ ਵਰਸਸ ਚਮਕੌਰ ਸਾਹਿਬ। ਪਹਿਲੀ ਰੇਡ ਹੈ ਜੋ ਅਨੰਦਪੁਰ ਸਾਹਿਬ ਦੀ ਹੈ, ਟਾਸ ਅਨੰਦਪੁਰ ਸਾਹਿਬ ਨੇ ਜਿੱਤੀ ਹੈ।
ਠੀਕ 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 ਹੈ।
ਦੇਖ ਸਕਦੇ ਹੋ ਮੈਚ ਸ਼ੁਰੂ ਹੋ ਚੁੱਕੇ ਨੇ।
ਸੋ ਇਸ ਮੈਚ ਦੇ ਵਿੱਚ
ਦੇਖ ਸਕਦੇ ਹੋ ਲਾਈਵ ਤਸਵੀਰਾਂ ਬੱਚਿਆਂ ਵੱਲੋਂ ਗਰਾਊਂਡ ਦੇ ਵਿੱਚ ਟੀਮ ਵੱਲੋਂ ਮੈਚ ਕਰ ਦਿੱਤੇ ਨੇ।
ਸ੍ਰੀ ਅਨੰਦਪੁਰ ਸਾਹਿਬ ਦੀ ਟੀਮ ਨੇ ਜਿਹੜੀ ਟਾਸ ਜਿੱਤ ਕੇ ਪਹਿਲੀ ਜਿਹੜੀ ਰੇਡ ਹਾਸਲ ਕਰ ਰਹੀ ਹੈ।
ਇਹਨਾਂ ਨੂੰ ਹਦਾਇਤਾਂ ਜਾਰੀ ਕਰਨਗੀਆਂ ਵੀ ਕਿਸੇ ਨੂੰ ਗਾਲ ਵਗੈਰਾ ਜਾਂ ਕਿਸੇ ਨੂੰ ਅਪਸ਼ਬਦ ਨਹੀਂ ਬੋਲਣਾ।
ਸੋ ਦੋਨੋਂ ਟੀਮਾਂ ਦੇ ਖਿਡਾਰੀ ਜਿਹੜੇ ਨਹੀਂ ਖੇਡਣਗੇ, ਕਿਰਪਾ ਕਰਕੇ ਬੈਠ ਜਾਣ ਸੰਗਤ ਸਾਡੇ।
ਦੋਨੋਂ ਟੀਮਾਂ ਪਹੁੰਚ ਚੁੱਕੀਆਂ ਨੇ। ਪੀਲੇ ਪੀਲੇ ਕੱਛਿਆਂ ਦੇ ਵਿੱਚ ਸ੍ਰੀ ਚਮਕੌਰ ਸਾਹਿਬ ਖਾਲਸਾ ਸਕੂਲ ਦੀ ਟੀਮ ਨੇ, ਖਾਲਸਾ ਸਕੂਲ ਦੇ ਵਿੱਚ ਟੀਮ ਤੇ ਨਾਲ ਅਨੰਦਪੁਰ ਸਾਹਿਬ।
ਠੀਕ ਹੈ ਜੀ, ਪਿੱਛੇ ਜਿਹੜਾ ਬਾਕਸ ਬਣਿਆ ਹੋਇਆ ਉਹਦੇ ਵਿੱਚ ਆ ਜਾਣਾ। ਕਿ ਨਸ਼ਿਆਂ ਦੀ ਆਦਤ ਮਾੜੀ ਵਿੰਨ੍ਹ ਜਾਂਦੀ ਹੈ ਨਾਰੀ ਨਾਰੀ, ਮਾੜੇ ਸ਼ੌਂਕ ਫਰਮਾਈਏ ਨਾ, ਜਿਸ ਰਾਹ ਤੋਂ ਰੋਕਣ ਮਾਪੇ ਉਸ ਰਾਹ ਵੱਲ ਜਾਈਏ ਨਾ।
ਲਾਈਵ ਤਸਵੀਰਾਂ।
ਉਹ ਦੁਸ਼ਮਣ ਹੁੰਦੇ ਨੇ ਜੋ ਨਸ਼ਿਆਂ ਤੇ ਲਾਉਂਦੇ ਨੇ, ਯੋਧੇ ਪੁੱਤ ਮਾਵਾਂ ਦੇ ਆਪਣਾ ਨਾਂ ਚਮਕਾਉਂਦੇ ਨੇ, ਯੋਧੇ ਪੁੱਤ ਮਾਵਾਂ ਦੇ ਆਪਣਾ ਨਾਂ ਚਮਕਾਉਂਦੇ ਨੇ। ਪੰਜਾਬ ਸਰਕਾਰ, ਪੰਜਾਬ ਪੁਲਿਸ ਜ਼ਿਲ੍ਹਾ ਰੂਪਨਗਰ ਵੱਲੋਂ ਨਸ਼ਿਆਂ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਕਬੱਡੀ ਟੂਰਨਾਮੈਂਟ, ਜਿਸ ਦੀ ਸ਼ੁਰੂਆਤ ਕੱਲ ਹੋਈ ਸੀ, ਦੋ ਮੁਕਾਬਲੇ ਜਿਹੜੇ ਖੇਡੇ ਗਏ ਮੁੰਡਿਆਂ ਦੇ। ਅੱਜ ਦੂਸਰੇ ਦਿਨ ਦੇ ਵਿੱਚ ਇਸ ਕਬੱਡੀ ਟੂਰਨਾਮੈਂਟ ਦੇ ਜਿਹੜੇ ਤਿੰਨ ਮੁਕਾਬਲੇ ਖੇਡੇ ਜਾਣਗੇ।
ਹੱਥਾਂ ਦੇ ਵਿੱਚ ਕੋਈ ਕੜਾ ਜਾਂ ਮੁੰਦੀ ਨਾ ਹੋਵੇ, ਇਹ ਚੈੱਕ ਕੀਤੇ ਜਾ ਰਹੇ ਨੇ ਤੇ ਨਾਲ ਹੀ
ਪਹਿਲਾ ਮੁਕਾਬਲਾ ਜਿਹੜਾ ਤੀਸਰੇ ਸਥਾਨ ਦੇ ਲਈ ਖੇਡਿਆ ਜਾ ਰਿਹਾ ਹੈ, ਸ੍ਰੀ ਚਮਕੌਰ ਸਾਹਿਬ ਵਰਸਸ ਸ੍ਰੀ ਅਨੰਦਪੁਰ ਸਾਹਿਬ।
ਤੀਸਰੇ ਸਥਾਨ ਦੇ ਲਈ
ਉਸ ਤੋਂ ਬਾਅਦ ਅਗਲਾ ਜਿਹੜਾ ਮੈਚ ਹੈ ਕੁੜੀਆਂ ਦਾ ਹੋਵੇਗਾ, ਸ੍ਰੀ ਫਤਿਹਗੜ੍ਹ ਸਾਹਿਬ ਵਰਸਸ ਸ੍ਰੀ ਚਮਕੌਰ ਸਾਹਿਬ। ਉਸ ਤੋਂ ਬਾਅਦ ਜਿਹੜਾ ਤੀਸਰਾ ਫਾਈਨਲ ਮੈਚ ਮੁੰਡਿਆਂ ਦਾ ਹੋਣਾ ਹੈ, ਕੋਚਿੰਗ ਸੈਂਟਰ ਆਸਬਰ ਵਰਸਸ ਘਨੌਲੀ। ਉਹ ਵੀ ਟੀਮਾਂ ਜਿਹੜੀਆਂ ਆਪਣੇ ਆਪ ਨੂੰ ਵਾਰਮ ਅਪ ਰੱਖਣ। ਖਿਡਾਰੀ ਵੀਰਾਂ ਨੂੰ ਬੇਨਤੀ ਹੈ, ਜਿਹੜੇ ਨਹੀਂ ਐਕਸ਼ਨ ਦੇ ਵਿੱਚ ਹੋਣਗੇ, ਜਿਹੜੇ ਨਹੀਂ ਖੇਡਦੇ, ਕਿਰਪਾ ਕਰਕੇ ਪਿੱਛੇ ਬਾਕਸ ਦੇ ਵਿੱਚ ਬੈਠ ਜਾਓ। ਆਪਾਂ ਐਨ ਜਿਸ ਤਰ੍ਹਾਂ ਕੱਲ ਬੜੇ ਵਧੀਆ ਢੰਗ ਦੇ ਨਾਲ ਤੁਸੀਂ ਖੇਡ ਦਾ ਪ੍ਰਦਰਸ਼ਨ ਕੀਤਾ ਹੈ, ਉਸੇ ਤਰ੍ਹਾਂ ਜਿਹੜਾ ਅੱਜ ਵੀ ਆਪਾਂ ਵਧੀਆ ਖੇਡ ਦਾ ਪ੍ਰਦਰਸ਼ਨ ਕਰਨਾ ਹੈ।
ਰੇਡਰ ਜੋ ਉਹਨਾਂ ਨੂੰ ਇਸ ਮੈਚ ਦੇ ਵਿੱਚ ਸ਼ੁਰੂ ਕਰਵਾਈ ਜਾ ਰਹੇ ਨੇ ਤੇ ਨਾਲ ਹੀ ਪਹਿਲੀ ਟੀਮ ਦੇ ਵਿੱਚ ਬੱਚੇ ਤਿਆਰ ਬਰ ਤਿਆਰ ਨੇ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹਨਾਂ ਵੱਲੋਂ ਟਾਈਮ ਸ਼ੁਰੂ ਕਰ ਦਿੱਤੇ ਗਏ ਨੇ।
ਜਿੰਨੇ ਵੀ ਦਰਸ਼ਕ ਵੀਰ ਹੈ, ਜਿੰਨੀ ਵੀ ਸੰਗਤ ਪੁੱਜੀ ਹੋਈ ਹੈ, ਸਾਰਿਆਂ ਦੇ ਲਈ ਨਿੰਬੂ ਪਾਣੀ ਦੀ ਛਬੀਲ ਦਾ ਜਿਹੜਾ ਪ੍ਰਬੰਧ ਕੀਤਾ ਗਿਆ, ਆਪਾਂ ਮੈਚਾਂ ਦਾ ਆਨੰਦ ਵੀ ਮਾਣਨਾ ਹੈ।
ਲਾਈਵ ਤਸਵੀਰਾਂ, ਪਹਿਲੀ ਰੇਡ ਜੋ ਕਿ ਅਨੰਦਪੁਰ ਸਾਹਿਬ ਦੀ ਟੀਮ ਵੱਲੋਂ ਕੀਤੀ ਗਏ ਨੇ।
ਉੱਥੇ ਹੀ ਸਾਡੇ ਬਾਬਾ ਜੀ ਸ਼੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਜੀ ਭੈਰੋ ਮਾਜਰੇ ਵਾਲੇ ਦੇ ਸਥਾਨ ਸੇਵਾ ਨਿਭਾ ਰਹੇ ਮੁੱਖ ਸੇਵਾਦਾਰ ਬਾਬਾ ਸੁਖਪਾਲ ਸਿੰਘ ਜੀ ਵੱਲੋਂ ਖਿਡਾਰੀਆਂ ਤੇ ਬੱਚਿਆਂ ਦੇ ਲਈ ਫਰੂਟ ਦੀ ਜਿਹੜੀ ਸੇਵਾ ਕੀਤੀ ਗਈ ਹੈ, ਸੰਤ ਬਾਬਾ ਕਰਤਾਰ ਸਿੰਘ ਜੀ ਭੈਰੋ ਮਾਜਰੇ ਵਾਲੇ, ਉਹਨਾਂ ਦੇ ਪਾਵਨ ਪਵਿੱਤਰ ਸਥਾਨ ਤੇ ਸੇਵਾ ਨਿਭਾ ਰਹੇ ਮੁੱਖ ਸੇਵਾਦਾਰ ਬਾਬਾ ਸੁਖਪਾਲ ਸਿੰਘ ਜੀ ਭੈਰੋ ਮਾਜਰਿਆਂ ਵੱਲੋਂ ਇਹਨਾਂ ਖਿਡਾਰੀਆਂ ਦੇ ਲਈ, ਇਹਨਾਂ ਬੱਚਿਆਂ ਦੇ ਲਈ ਜਿਹੜੀ ਫਰੂਟ ਦੀ, ਫਲਾਂ ਦੀ ਵੱਡੀ ਸੇਵਾ ਨਿਭਾਈ ਜਾ ਰਹੀ ਹੈ।
ਸ਼ੁਰੂਆਤ,
ਸੋ ਆਪਾਂ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਈਏ। ਮੇਨ ਸਟੇਜ ਵਾਲੇ ਪਾਸੇ ਟੀਮ ਹੈ ਸ੍ਰੀ ਅਨੰਦਪੁਰ ਸਾਹਿਬ ਤੇ ਦੂਸਰੇ ਪਾਸੇ ਟੀਮ ਹੈ ਸ੍ਰੀ ਚਮਕੌਰ ਸਾਹਿਬ। ਤਕੜਾ ਜਿਹੜਾ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ ਸ਼ੁਰੂਆਤ ਹੋਣ ਜਾ ਰਹੀ ਹੈ।
ਚਲੋ
ਲੋ ਪਹਿਲੀ ਕਬੱਡੀ ਪਾਉਣ ਦੇ ਲਈ ਤਾੜੀ ਮਾਰ ਦਿਓ, ਕ੍ਰਿਸ ਨਾਮ ਹੈ ਮੁੰਡੇ ਦਾ, ਅਨੰਦਪੁਰ ਸਾਹਿਬ ਦੀ ਟੀਮ ਵੱਲੋਂ। ਕਿ ਬੁੱਲੇ ਸ਼ਾਹ ਰੰਗ ਫਿੱਕੇ ਪੈ ਗਏ, ਤੇਰੇ ਬਾਝੋਂ ਸਾਰੇ, ਤੂੰ ਤੂੰ ਕਰਕੇ ਜਿੱਤੇ ਸੀ, ਮੈਂ ਮੈਂ ਕਰਕੇ ਹਾਰੇ। ਜਿੱਤਣ ਜਿੱਤਣ ਹਰ ਕੋਈ ਖੇਡੇ, ਤੂੰ ਹਾਰ ਖੇਡ ਫਕੀਰਾ। ਜਿੱਤਣ ਦਾ ਮੁੱਲ ਕੌਡੀ ਪੈਂਦਾ, ਹਾਰਨ ਦਾ ਮੁੱਲ ਹੀਰਾ। ਜਿੱਤਣ ਦਾ ਮੁੱਲ ਕੌਡੀ ਪੈਂਦਾ, ਹਾਰਨ ਦਾ ਮੁੱਲ ਹੀਰਾ। ਪਹਿਲਾ ਸਥਾਨ ਹਾਸਲ ਕਰਕੇ ਅੰਕ ਜਿਹੜਾ ਨੌਜਵਾਨ ਨੇ ਆਪਣੀ ਟੀਮ ਦੇ ਖਾਤੇ ਜੋੜਤਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਕਮਲ, ਸ੍ਰੀ ਚਮਕੌਰ ਸਾਹਿਬ ਦੀ ਟੀਮ ਵੱਲੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਕਬੱਡੀ ਅਕੈਡਮੀ ਸ੍ਰੀ ਚਮਕੌਰ ਸਾਹਿਬ ਦਾ ਬਹੁਤ ਵੱਡਾ ਨਾਮ ਹੈ। ਪਰ ਦੂਸਰੇ ਪਾਸੇ ਤਾੜੀ ਮਾਰ ਦਿਓ ਸਿੰਘ ਦੇ ਨਾਂ ਤੇ ਇੱਕ ਵਾਰੀ ਤਕੜਾ ਜੱਫਾ ਲਾ ਕੇ ਅੰਕ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਦੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ ਹੈ। ਅਗਲੀ ਰੇਡ ਪਾਉਣ ਦੇ ਲਈ ਫਿਰ ਨੌਜਵਾਨ ਕ੍ਰਿਸ਼ ਮਦਰਾ ਕਰਦਾ ਹੈ, ਗੁੰਦਮਾ ਸੀਰ ਭਰਮਾ ਜੱਸਾ ਹੈ।
ਚਾਰ ਜਾਫੀ ਸ੍ਰੀ ਚਮਕੌਰ ਸਾਹਿਬ ਦੇ ਐਨ ਬਿਲਕੁਲ ਤਿਆਰੀ ਦੇ ਵਿੱਚ ਨੇ ਕਿ ਬਾਜਾਂ ਅੱਗੇ ਨਾ ਬਾਜ਼ੀਆਂ ਪਾ ਸੱਜਣਾ, ਕਦੇ ਸਣੇ ਖੰਮ ਮਰੋੜ ਦੇਣਗੇ। ਕਿਹੜਾ ਜੱਫਾ ਲਾਵੇਗਾ, ਸਮੇਂ ਦੀਆਂ ਬਾਤਾਂ ਹੋਣਗੀਆਂ। ਪਰ ਕ੍ਰਿਸ਼ਨ ਨੇ ਕੱਲ੍ਹ ਵੀ ਸ਼ਾਨਦਾਰ ਖੇਡ ਦਾ ਪ੍ਰਦਰਸ਼ਨ ਕੀਤਾ ਹੈ, ਅੱਜ ਵੀ ਜਿਹੜਾ ਸ਼ਾਨਦਾਰ ਖੇਡ ਦਾ ਪ੍ਰਦਰਸ਼ਨ ਕਰ ਰਿਹਾ ਹੈ, ਅੰਕ ਜਿਹੜਾ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਰਿਹਾ ਹੈ। ਅਗਲੀ ਰੇਡ ਪਾਉਣ ਦੇ ਲਈ ਛੋਟੀ ਉਮਰ ਵਿਸ਼ਾਲ, ਹਲਕੇ ਹਲਕੇ ਵੱਧਦੇ ਹੋਏ ਕਦਮ, ਚਾਰ ਜਾਫੀ ਤਿਆਰੀ ਦੇ ਵਿੱਚ ਨੇ ਕਿ ਫੁੱਲ ਖਿੜਦੇ ਨੇ ਸੋਹਣੇ ਬਾਗਾਂ ਵਿੱਚ, ਖੂਹਾਂ ਵਗਦਿਆਂ ਦਾ ਪਾਣੀ ਸਾਫ਼ ਹੁੰਦਾ, ਕੋਈ ਪੁੱਛਦਾ ਨਹੀਂ ਕਮਜ਼ੋਰਾਂ ਨੂੰ, ਜ਼ੋਰਾਵਰਾਂ ਦੇ ਨਾਲੋਂ ਸਾਫ਼ ਹੁੰਦਾ। ਇਸ ਵਾਰ ਜਿਹੜਾ ਕਾਮਯਾਬ ਹੋ ਗਿਆ ਵਿਸ਼ਾਲ, ਅੰਕ ਜਿਹੜਾ ਸ੍ਰੀ ਚਮਕੌਰ ਸਾਹਿਬ ਦੀ ਟੀਮ ਦੇ ਖਾਤੇ ਦੇ ਵਿੱਚ ਜੁੜ ਗਿਆ। ਪਾਵੀ ਰਾਜਾ ਅਗਲੀ ਕਬੱਡੀ। ਲਓ ਜੀ, ਰੇਡ ਪਾਉਣ ਲਈ ਸਿੰਘ ਸਰਦਾਰ ਗੱਭਰੂ ਅਸਵੀਰ ਸਿੰਘ ਸ੍ਰੀ ਅਨੰਦਪੁਰ ਸਾਹਿਬ ਦੀ ਟੀਮ ਵੱਲੋਂ ਕਿ ਲੜੀਏ ਵਿੱਚ ਮੈਦਾਨੇ ਜੰਗ ਦੇ, ਸਾਨੂੰ ਮੁਗਲ ਮੁਕਾਉਂਦੇ ਹੰਭ ਗਏ, ਇੱਥੇ ਸ਼ੇਰ ਭਗਤ ਸਿੰਘ ਜੰਮਦੇ ਅਸੀਂ ਉਹ ਪੰਜਾਬੀ ਆ, ਸਾਡੇ ਨਾਲ ਤਾਂ ਗੋਰੇ ਕੰਬਦੇ ਅਸੀਂ ਉਹ ਪੰਜਾਬੀ ਆ।
ਹਾਂਜੀ। ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ
ਹਲਕੀ ਟਰਾਈ ਤਾਂ ਕੀਤੀ ਆ, ਪਰ ਅਸਮੀਤ ਅੰਕ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਦੀ ਟੀਮ ਦੇ ਖਾਤੇ ਵਿੱਚ ਜੁੜ ਗਿਆ।
ਭਾਈ ਮੈਂ ਇੱਥੇ ਟੂਰਨਾਮੈਂਟ ਚੱਲਦਾ ਉੱਥੇ ਆ।
ਅਗਲੀ ਰੇਡ ਪਾਉਣ ਦੇ ਲਈ ਜਸ਼ਨ ਬੱਲੋ ਬਲਰਾਜ ਸਿੰਘ ਸਿੰਘ ਸਰਦਾਰ ਗੱਭਰੂ, ਚਾਰ ਜਾਫੀ ਤਿਆਰੀ ਦੇ ਵਿੱਚ ਨੇ ਕਿ ਪਾਣੀ ਪੰਜ ਦਰਿਆਵਾਂ ਦੇ ਨਸ਼ਿਆਂ ਦਾ ਘੁਣ ਖਾ ਗਿਆ, ਪੁੱਤ ਸ਼ੀਹਣੀਆਂ ਮਾਵਾਂ ਦੇ, ਨਸ਼ਿਆਂ ਦਾ ਘੁਣ ਖਾ ਗਿਆ, ਪੁੱਤ ਸ਼ੀਹਣੀਆਂ ਮਾਵਾਂ ਦੇ।
ਓਕੇ।
ਲੋ ਬਲਰਾਜ ਦੇ ਨਾਲ ਮੁਕਾਬਲਾ ਜਿਹੜਾ ਫਿਰ ਕਹਿੰਦੇ ਹਲਕਾ ਜਿਹਾ ਪੁੱਛ ਮਾਰਿਆ, ਪਰ ਰੈਫਰੀ ਸਾਹਿਬ ਦੀ ਵਿਸਲ ਦਾ ਫੈਸਲਾ ਅੰਕ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਦੀ ਟੀਮ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ। ਅਗਲੀ ਰੇਡ ਪਾਉਣ ਲਈ ਕ੍ਰਿਸ਼ ਕਿ ਦੁੱਧ ਮੱਖਣਾਂ ਦੇ ਨਾਲ ਪਾਲੇ ਹੋਏ ਸਰੀਰ ਦੇ, ਪਾਟੇ ਤੇ ਡੋਲੇ ਜਿਵੇਂ ਲੋਹੇ ਦੇ ਜੰਜੀਰ ਦੇ, ਕੁਸ਼ਤੀ ਕਬੱਡੀ ਉਹਨਾਂ ਦੀਆਂ ਖੇਡਾਂ, ਭੰਗੜੇ ਚ ਰਹਿ ਨੱਚਦੇ, ਜਾਣ ਧਰਤੀ ਨੂੰ ਪੈਂਦੀਆਂ ਤਰੇੜਾਂ, ਜਿੱਥੇ ਮੁੰਡੇ ਪੈਰ ਰੱਖਦੇ, ਪਾਣ ਧਰਤੀ ਨੂੰ ਪੈਂਦੀਆਂ ਤਰੇੜਾਂ, ਜਿੱਥੇ ਮੁੰਡੇ ਪੈਰ ਰੱਖਦੇ। ਸ਼ਾਨਦਾਰ ਮੁਕਾਬਲਾ ਖੇਡਿਆ ਜਾ ਰਿਹਾ। ਸਿੰਘ ਸਰਦਾਰ ਗੱਭਰੂ ਜਸ਼ਨ ਅਗਲੀ ਰੇਡ ਪਾਉਣ ਦੇ ਲਈ ਸਿੱਖੀ ਸਰੂਪ ਦੇ ਵਿੱਚ ਕਿ ਧੰਨ ਤੇਰਾ ਖਾਲਸਾ ਤੇ ਧੰਨ ਕੁਰਬਾਨੀ ਇਹਦੀ, ਭੱਠੀਆਂ 'ਚ ਪੈ ਕੇ ਵੀ ਨਹੀਂ ਡੋਲਦਾ, ਚੜ੍ਹਿਆ ਚਰਖੜੀ ਤੇ ਆਰਿਆਂ ਦੇ ਥੱਲੇ ਬੈਠਾ ਸਤਨਾਮ ਸਤਨਾਮ ਬੋਲਦਾ, ਵਾਹਿਗੁਰੂ ਵਾਹਿਗੁਰੂ ਬੋਲਦਾ। ਜਸ਼ਨ ਜਿਹੜਾ ਕਾਮਯਾਬ ਹੋ ਗਿਆ। ਪਿਆਰ ਨਾਲ, ਪਿਆਰ ਨਾਲ ਨੌਜਵਾਨਾਂ, ਤਾੜੀਆਂ ਆਪ ਮਾਰੀਆਂ ਦਰਸ਼ਕਾਂ ਨੇ। ਜਿੰਨੇ ਵੀ ਦਰਸ਼ਕ ਵੀਰ, ਜਿੰਨੀ ਵੀ ਸਾਧ ਸੰਗਤ ਦੂਰ ਦਰਾਡੇ ਜਿੱਥੋਂ ਤੱਕ ਸਾਡੀ ਆਵਾਜ਼ ਪਹੁੰਚ ਰਹੀ ਹੈ, ਜਲਦੀ ਤੋਂ ਜਲਦੀ ਆਪਾਂ ਖੇਡ ਸਟੇਡੀਅਮ ਸ੍ਰੀ ਚਮਕੌਰ ਸਾਹਿਬ ਦੇ ਵਿੱਚ ਪਹੁੰਚ ਕੇ ਇਸ ਕਬੱਡੀ ਟੂਰਨਾਮੈਂਟ ਦੀ ਸ਼ਾਨ ਨੂੰ ਵਧਾਈਏ। ਸ਼ਾਨਦਾਰ ਜਿਹੜੇ ਮੁਕਾਬਲੇ ਖੇਡੇ ਜਾ ਰਹੇ ਆ, ਪੰਜਾਬ ਸਰਕਾਰ, ਪੰਜਾਬ ਪੁਲਿਸ ਜ਼ਿਲ੍ਹਾ ਰੂਪਨਗਰ ਵੱਲੋਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਕੇ ਖੇਡਾਂ ਨਾਲ ਜੋੜਨ ਦਾ ਬਹੁਤ ਵੱਡਾ ਉਪਰਾਲਾ ਜਿਹੜਾ ਦੂਸਰੇ ਦਿਨ ਦੇ ਵਿੱਚ ਇਹ ਸ਼ਾਨਦਾਰ ਮੁਕਾਬਲੇ ਖੇਡੇ ਜਾ ਰਹੇ ਆ। ਸਿੰਘ ਸਰਦਾਰ ਗੱਭਰੂ ਫਿਰ ਕਹਿੰਦੇ ਗੁੱਟ ਫੜ ਕੇ ਸਿੰਘ ਸਰਦਾਰ ਗੱਭਰੂ ਕਿ ਗੁੱਟ ਫੜ ਕੇ ਕਿਰਤੀ ਲਾ ਲੈ, ਪਕੜ ਬਣਾ ਲੈ ਪੱਟਾਂ ਦੀ, ਹੁਣ ਤੂੰ ਡੰਡ ਬੈਠਕਾਂ ਲਾ ਲੈ, ਕਬੱਡੀ ਹੋ ਗਈ ਲੱਖਾਂ ਦੀ, ਹੁਣ ਤੂੰ ਡੰਡ ਬੈਠਕਾਂ ਲਾ ਲੈ, ਕਬੱਡੀ ਹੋ ਗਈ ਕਰੋੜਾਂ ਦੀ। ਸਿੰਘ ਸਰਦਾਰ ਗੱਭਰੂ ਅਸ਼ਮੀਤ ਫਿਰ ਅਗਲੀ ਰੇਡ ਪਾਉਣ ਦੇ ਲਈ ਚਾਰ ਜਾਫੀ ਤਿਆਰੀ ਦੇ ਵਿੱਚ ਨੇ। ਕਿਹੜਾ ਜੱਫਾ ਲਾ ਕੇ ਕਮਾਲ ਕਰੇਗਾ ਚਮਕੌਰ ਸਾਹਿਬ ਵਾਲਾ? ਇਸ ਸਮੇਂ ਦੀਆਂ ਵਾਤਾਵਰਣ ਦੇ ਵਿੱਚ ਸਵੇਰੇ ਸ਼ਾਮ ਖਿਡਾਰੀਆਂ ਨੂੰ ਮਿਹਨਤ ਕਰਾ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸ੍ਰੀ ਚਮਕੌਰ ਸਾਹਿਬ ਦਾ ਨਾਮ ਜਿਹੜਾ ਰੋਸ਼ਨ ਕੀਤਾ ਹੈ। ਇੰਟਰਨੈਸ਼ਨਲ ਕਬੱਡੀ ਕੋਚ ਦਵਿੰਦਰ ਸਿੰਘ ਜੀ ਚਮਕੌਰ ਸਾਹਿਬ, ਉਹ ਵੀ ਕੈਨੇਡਾ ਤੋਂ ਲਾਈਵ ਜੁੜੇ ਹੋਏ ਆ। ਪਰ ਦੂਸਰੇ ਪਾਸੇ ਵਿਸ਼ਾਲ ਦੇ ਨਾਂ ਤੇ ਤਾੜੀਆਂ ਮਾਰ ਲਿਓ, ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ ਕਿਹੜਾ ਸ੍ਰੀ ਚਮਕੌਰ ਸਾਹਿਬ ਦੀ ਟੀਮ ਦੇ ਖਾਤੇ ਜੁੜ ਗਿਆ। ਅਗਲੀ ਰੇਡ ਪਾਉਣ ਲਈ ਬਲਰਾਜ ਸਿੰਘ, ਚਾਰ ਫਿਰ ਖਿਡਾਰੀ ਤਿਆਰੀ ਦੇ ਵਿੱਚ ਨੇ ਕਿ ਇੱਕ ਦੋ ਤਿੰਨ ਅਸੀਂ ਚਾਰ ਆ ਭਰਾ, ਮੇਰਾ ਸੋਹਣਾ ਲੱਗੇ ਤੂੰ ਉਹਨੂੰ ਹੱਥ ਲਾ ਗੋਰਾ। ਹਲਕਾ ਪੁੱਸ਼ ਮਾਰ ਕੇ ਅੰਕ ਜਿਹੜਾ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਿਆ। ਅਗਲੀ ਰੇਡ ਪਾਉਣ ਦੇ ਲਈ ਕ੍ਰਿਸ਼, ਅਗਲੀ ਰੇਡ ਪਾਉਣ ਦੇ ਲਈ ਕ੍ਰਿਸ਼ ਫਿਰ ਨੌਜਵਾਨ ਵੱਧ ਚੁੱਕਿਆ ਹੈ। ਪਰ ਦੂਸਰੇ ਪਾਸੇ ਰੈਫਰੀ ਸਾਹਿਬ ਦੀ ਵਿਸਲ ਦਾ ਇਸ਼ਾਰਾ, ਅੰਕ ਜਿਹੜਾ ਰੇਡਰ ਦੇ ਹਿੱਸੇ ਦੇ ਵਿੱਚ ਹੈ। ਪਾਵੀ ਨੌਜਵਾਨ ਅਗਲੀ ਕਬੱਡੀ। ਜਿਹੜਾ ਅਗਲਾ ਮੁਕਾਬਲਾ ਖੇਡਿਆ ਜਾਊਗਾ ਲੜਕੀਆਂ ਦਾ, ਸ੍ਰੀ ਫਤਿਹਗੜ੍ਹ ਸਾਹਿਬ ਵਾਸੇ ਸ੍ਰੀ ਚਮਕੌਰ ਸਾਹਿਬ। ਉਹ ਵੀ ਟੀਮਾਂ ਜਿਹੜੀਆਂ ਜ਼ਰੂਰ ਆਪਣੇ ਆਪ ਨੂੰ ਕੁੜੀਆਂ ਦੀਆਂ ਰੈਡੀ ਕਰ ਲੈਣ। ਲੋਕ ਲਈ ਰੇਡ ਪਾਉਣ ਦੇ ਨੌਜਵਾਨ ਫਿਰ ਵੱਧ ਚੁੱਕੇ ਆ। ਚਾਰ ਜਾਫੀ ਜਿਹੜੇ ਤਿਆਰੀ ਦੇ ਵਿੱਚ ਨੇ। ਮੁਕਾਬਲਾ ਕਹਿੰਦੇ ਫਿਰ ਸਿੰਘ ਸਰਦਾਰ ਗੱਭਰੂ ਦੇ ਨਾਲ ਹੋਇਆ, ਪਰ ਇਸ ਵਾਰੀ ਚਮਕੌਰ ਸਾਹਿਬ ਵਾਲਾ ਰੇਡਰ ਲੱਖਾਂ ਦੇ ਅੰਕ ਦਾ ਵਾਧਾ ਜਿਹੜਾ ਆਪਣੀ ਟੀਮ ਦੇ ਖਾਤੇ ਜੁੜ ਗਿਆ। ਅਗਲੀ ਰੇਡ ਪਾਉਣ ਦੇ ਲਈ ਫਿਰ ਨੌਜਵਾਨ ਕ੍ਰਿਸ਼ ਕਿ ਸ਼ੀਸ਼ੇ ਮੂਹਰੇ ਛਾਤੀ ਤਾਂ ਹਰੇਕ ਤਰ੍ਹਾਂ ਦਾ।